ਇਹ ਹਾਂਜੀ ਪ੍ਰਧਾਨ ਜੀ, ਅੱਜ ਟਰੈਕਟਰ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕਿਰਤੀ ਕਿਸਾਨ ਯੂਨੀਅਨ ਪੰਜਾਬ ਜਥੇਬੰਦੀ ਕਾਲਾ ਸੰਘਿਆਂ ਵੱਲੋਂ ਅਸੀਂ ਜੀ ਆਹ ਜਿਹੜੀ ਭਗਵੰਤ ਮਾਨ ਨੇ ਸਰਕਾਰ ਨੇ ਪੋਲਿੰਗ ਨੀਤੀ ਜਿਹੜੀ ਆ, ਇਹਨਾਂ ਨੇ ਜ਼ਮੀਨਾਂ ਖੋਹਣ ਦੀ ਤੇ ਪੈਸੇ ਕਮਾ ਕੇ ਪਾਰਟੀ ਨੂੰ, ਕੇਜਰੀਵਾਲ ਨੂੰ ਭੇਜਣ ਦੀ ਇਹ ਜਿਹੜੀ ਨੀਤੀ ਬਣਾਈ ਆ, ਤੇ 70-75 ਹਜ਼ਾਰ ਖੱਤਾ ਇਹਨਾਂ ਨੇ ਪੰਜਾਬ ਚੋਂ ਖੋਹਣਾ ਆ ਤੇ 150 ਜਿਹੜਾ ਇਹ ਵਡਾਲੇ ਖੋਲ੍ਹਣ ਜਾ ਰਹੇ ਆ। ਅੱਜ ਅਸੀਂ ਕਾਲਾ ਸੰਘਾਂ ਤੋਂ ਉੱਥੇ ਜਾ ਰਹੇ ਆ, ਬਹੁਤ ਵੱਡਾ ਇਕੱਠ ਕਰਨਾ, ਕਿਉਂਕਿ ਇਹ ਜਿਹੜੀ ਜ਼ਮੀਨ ਆ, ਅਸੀਂ ਇਹਨਾਂ ਸਰਕਾਰਾਂ ਨੂੰ ਖੋਹਣ ਨਹੀਂ ਦੇਣੀ। ਇਹ ਜਿਹੜੇ ਆ, ਇਹ ਪੈਸੇ ਵੋਟਾਂ ਲਈ ਲੜਨ ਨੂੰ ਇਕੱਠੇ ਕਰਨੇ ਇਹਨਾਂ ਨੇ। ਦਿੱਲੀ ਤੋਂ ਸਰਕਾਰ ਹਾਰ ਗਈ ਆ ਤੇ ਇਹ ਚਾਹੁੰਦੀ ਆ ਪੰਜਾਬ ਨੂੰ ਲੁੱਟ ਲਈਏ, ਦਿੱਲੀ ਨੂੰ ਅੱਗੇ ਇਹਨਾਂ ਲੁੱਟ ਲਿਆ 5-4 ਸਾਲਾਂ 'ਚ। ਕੰਮ ਇਹ ਕੋਈ ਨਹੀਂ ਕੀਤਾ ਇਹਨਾਂ ਨੂੰ, 3.5 ਸਾਲ ਹੋ ਗਏ ਹੁਣ ਪੰਜਾਬ ਵਿੱਚ। ਇਹ ਜਿਹੜਾ ਇਹਨਾਂ ਦੀਆਂ ਨੀਤੀਆਂ ਆ, ਝੂਠ ਬੋਲਦਾ ਔਰ ਨਚਾਰ ਵੀ ਕਦੀ ਉਹ ਤੋਂ ਉਮੀਦ ਰੱਖੀ ਜਾ ਸਕਦੀ ਆ। ਇਹ ਲੋਕਾਂ ਨੇ ਬਦਲਾਓ ਸਮਝ ਕੇ ਵੋਟਾਂ ਪਾਈਆਂ ਸੀ, ਪਰ ਇਹਨਾਂ ਨੇ ਕੋਈ ਪੰਜਾਬ 'ਚ ਕੰਮ ਨਹੀਂ ਕੀਤਾ। ਜ਼ਮੀਨਾਂ ਖੋਹ ਰਹੇ ਨੇ, ਝੂਠੇ ਵਾਅਦੇ ਕਰ ਰਹੇ ਨੇ, ਕਦੀ 50,000 ਦੇਣਾ, ਕਦੀ ਲੱਖ ਦੇਣਾ, ਦੇਣਾ ਇਹਨਾਂ ਨੇ ਕਿਸੇ ਨੂੰ ਕੁਛ ਨਹੀਂ ਜ਼ਮੀਨਾਂ ਦਾ। ਇਹ ਅਸੀਂ ਵਿਰੋਧ ਕਰਨ ਜਾ ਰਹੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਉਹ ਝੰਡੇ ਜਿਹਾ ਲੱਗੇ ਆ, ਝੰਡਾ ਝੰਡਾ ਕਰੀ ਜਾਂਦੇ ਨੇ। ਬਾਹਰ ਕੋਈ ਨਹੀਂ ਆ ਰਹੀ ਕੁੜੀ।